ਪਿੰਡ ਰਾਜਪੁਰ ਭਾਈਆਂ ਤੋਂ ਆਜ਼ਾਦ ਕਿਸਾਨ ਕਮੇਟੀ ਦੁਆਬਾ ਪੰਜਾਬ ਵੱਲੋਂ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਖਿਲਾਫ ਕਿਸਾਨਾਂ ਵੱਲੋਂ ਆਜ਼ਾਦ ਕਿਸਾਨ ਕਮੇਟੀ ਦੁਆਬਾ ਪੰਜਾਬ ਦੇ ਪ੍ਰਧਾਨ ਹਰਪਾਲ ਸਿੰਘ ਸੰਘਾ ਦੀ ਅਗਵਾਈ ਹੇਠ ਟਰੈਕਟਰ ਮਾਰਚ ਕੱਢਿਆ ਗਿਆ। ਇਸ ਮੌਕੇ ਪ੍ਰਧਾਨ ਹਰਪਾਲ ਸਿੰਘ ਸੰਘਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਟਰੈਕਟਰ ਮਾਰਚ ਅਸੀਂ ਹੁਸ਼ਿਆਰਪੁਰ ਤੱਕ ਜਾਵਾਂਗੇ ਅਤੇ ਜਿਹੜੇ ਸਾਡੇ ਇਲਾਕੇ ਦੇ ਪ੍ਰਭਾਵ ਪਿੰਡ ਹਨ, ਉੱਥੇ ਜਾ ਕੇ ਰੋਸ ਪ੍ਰਦਰਸ਼ਨ ਕਰਾਂਗੇ। ਉਹਨਾਂ ਕਿਹਾ ਕਿ ਜਿਹੜੀ ਇਹ ਸਰਕਾਰ ਆਈ ਹੈ, ਉਹਨਾਂ ਨੇ ਕਿਸਾਨਾਂ ਨਾਲ ਧੱਕਾ ਕੀਤਾ ਹੈ। ਲੋਕਾਂ ਨੇ ਸੋਚਿਆ ਸੀ ਵੀ ਇੱਥੇ ਲੰਮਾ ਟਾਈਮ ਕਾਂਗਰਸ ਅਤੇ ਅਕਾਲੀਆਂ ਨੇ ਰਾਜ ਕੀਤਾ। ਲੋਕਾਂ ਨੇ ਨਵੀਂ ਪਾਰਟੀ ਚੁਣੀ ਸੀ ਕਿ ਅਸੀਂ ਨਵੀਂ ਪਾਰਟੀ ਜਿਹੜੀ ਕਰੂਗੀ ਲੋਕਾਂ ਦਾ ਭਲਾ ਕਰੂ, ਪਰ ਇਹ ਲੋਕਾਂ ਦੇ ਘਰਾਂ ਦੇ ਉੱਤੇ ਤੇ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਨੇ ਸ਼ੁਰੂ ਕਰ ਰਹੇ ਹਨ। ਲੋਕ ਸਰਕਾਰ ਤੋਂ ਲੋਕ ਬਿਲਕੁਲ ਔਖੇ ਹਨ ਅਤੇ ਬਿਲਕੁਲ ਨਾਰਾਜ਼ ਚੱਲ ਰਹੇ ਹਨ। ਉਹਨਾਂ ਕਿਹਾ ਕਿ ਕਿਸੇ ਸਰਕਾਰੀ ਕੰਮ ਲਈ ਜ਼ਮੀਨ ਚਾਹੀਦੀ ਹੋਵੇ ਤਾਂ ਲੋਕੀ ਦੇਣ ਨੂੰ ਤਿਆਰ ਹਨ। ਉਹਨਾਂ ਕਿਹਾ ਕਿ ਭਾਜਪਾ ਇਹ ਸੋਚਦੀ ਆ ਕਿ ਪੰਜਾਬ ਆ ਇੱਕ ਇਹੋ ਜਿਹਾ ਜਿਹੜਾ ਚੇਤਨ ਸੂਬਾ ਜਿਹੜਾ ਹਰ ਧੱਕੇ ਦੇ ਖਿਲਾਫ ਖੜਦਾ ਹੈ। ਉਹ ਸੋਚਦੇ ਜਿਹੜੀ ਅੰਦਰੋਂ ਗੱਲ ਉਹ ਜਿਹੜੀ ਆਏ ਇਹ ਮੂਹਰੇ ਹੋ ਕੇ ਉਹਦਾ ਵਿਰੋਧ ਕਰਦਾ। ਇਹ ਭਾਜਪਾ ਦੇ ਆਗੂਆਂ ਨੇ ਅੰਦਰ ਮਿਲ ਕੇ ਇਹਨਾਂ ਰਾਹੀਂ ਇਹ ਪਾਲਿਸੀ ਜਿਹੜੀ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਆਗੂਆਂ ਜਿਹੜੇ ਹੁੰਦੇ ਆਗੂ ਹੁੰਦੇ ਉਹਨਾਂ ਦੇ ਵਿੱਚ ਕਮਜ਼ੋਰੀਆਂ ਹੁੰਦੀਆਂ। ਜਦੋਂ ਨਵੇਂ ਆਉਂਦੇ ਹਨ, ਉਹ ਕਰੋੜਾਂ ਰੁਪਏ ਖਰਚ ਕੇ ਆਉਂਦੇ ਤੇ ਮੁੜ ਕੇ ਉਹਨੂੰ ਡਬਲ ਕਰਦੇ ਆ। ਉਹ ਬਿਲਕੁਲ ਬਰੀਕੀ ਨਾਲ ਬਾਤ ਕਰਦੇ, ਧਿਆਨ ਕਰਦੇ ਆ ਤੇ ਉਹ ਜਦੋਂ ਦੇਖਦੇ ਤਾਂ ਫਿਰ ਕਹਿੰਦੇ ਜਾਂ ਤਾਂ ਜੇਲ੍ਹ 'ਚ ਰਹੋ, ਨਹੀਂ ਤਾਂ ਸਾਡੇ ਅੱਜ ਪਾਲਿਸੀ ਲਾਗੂ ਕਰੋ। ਇੱਥੇ ਜਿਹੜੀ ਆਮ ਆਦਮੀ ਪਾਰਟੀ ਕਿਸਾਨਾਂ ਦੀਆਂ ਜ਼ਮੀਨਾਂ ਲੁੱਟਣ ਜਾ ਰਹੀ ਹੈ, ਅਸੀਂ ਤਾਂ ਉਹ ਪਾਲਿਸੀ ਰੱਦ ਕਰਤੀ ਛੱਡ ਦਿੱਤੀ ਹੈ। ਜੇ ਲੋਕ ਗਲਤੀ ਕਰਕੇ ਦੁਬਾਰਾ ਸਰਕਾਰ ਬਣਾਉਂਦੇ ਹਨ ਤਾਂ ਇਹ ਸਰਕਾਰ ਵੱਲੋਂ ਪਾਲਿਸੀ ਲਾਗੂ ਕਰ ਦੇਣਗੇ। ਇਸ ਕਰਕੇ ਅੱਜ ਸਾਡਾ ਝੰਡਾ ਮਾਰਚ ਮਾਰਚ ਕੱਢਿਆ ਜਾ ਰਿਹਾ ਹੈ। ਅਸੀਂ ਕਿਸਾਨ ਜਥੇਬੰਦੀਆਂ ਦੇ ਬਿਲਕੁਲ ਨਾਲ ਹੈ ਅਤੇ ਉਹਨਾਂ ਦੀ ਹਰ ਮੰਗ ਦੇ ਉੱਤੇ ਅਸੀਂ ਨਾਲ ਉਹਨਾਂ ਦੇ ਨਾਲ ਖੜਾਂਗੇ, ਕਿਉਂਕਿ ਜਿੰਨੀ ਦੇਰ ਇਕੱਠੇ ਹੋ ਕੇ ਰਹਾਂਗੇ, ਉਨੀ ਦੇਰ ਸਾਡੀ ਜਿੱਤ ਨਹੀਂ ਹੋ ਸਕਦੀ। ਅੱਜ ਅਸੀਂ ਪਿੰਡਾਂ 'ਚ ਵੀ ਜਾਵਾਂਗੇ ਅਤੇ ਉੱਥੇ ਜਾ ਕੇ ਵੀ ਰੈਲੀ ਕਰਾਂਗੇ ਤੇ ਲੋਕਾਂ ਨੂੰ ਇੱਕ ਚੰਗਾ ਸੁਨੇਹਾ ਦੇਵਾਂਗੇ। ਇਸ ਮੌਕੇ ਟਰੈਕਟਰ ਮਾਰਚ ਦੌਰਾਨ ਪ੍ਰਧਾਨ ਹਰਪਾਲ ਸਿੰਘ ਸੰਘਾ, ਹਰਪ੍ਰੀਤ ਸਿੰਘ ਪੰਚਮੁਖ ਹਲਿਆਣਾ, ਹਰਜੀਤ ਸਿੰਘ, ਮਨਜਿੰਦਰ ਸਿੰਘ ਹੌਰਟਾ, ਸੰਤੋਖ ਸਿੰਘ, ਕੁਲਦੀਪ ਕੁਮਾਰ ਲਵਲੀ, ਲੰਬਰਦਾਰ ਜਤਿੰਦਰ ਸਿੰਘ ਘੁੰਮਣ ਬੱਡਲਾ, ਤਰਸੇਮ ਸਿੰਘ, ਸੁਖਵਿੰਦਰ ਸਿੰਘ, ਅਨਿਲ ਕੁਮਾਰ ਮੋਨੂ, ਵੰਸ ਪੰਚ, ਪੱਪੂ ਕੁਮਾਰ ਲੰਬਰਦਾਰ, ਨਰਿੰਦਰ ਸਿੰਘ, ਬਲਜੀਤ ਸਿੰਘ, ਗੁਰਬਚਨ ਸਿੰਘ ਬੱਡਲਾ, ਦੁਖਭੰਜਨ ਸਿੰਘ ਹੌਰਟਾ, ਗੁਰਿੰਦਰ ਸਿੰਘ, ਸੁਖਦੇਵ ਸਿੰਘ, ਜਸਵੀਰ ਸਿੰਘ, ਬਗੀਚਾ ਸਿੰਘ, ਲੰਬਰਦਾਰ ਸੁਖਵਿੰਦਰ ਸਿੰਘ, ਜਥੇਦਾਰ ਜਸਵੀਰ ਸਿੰਘ, ਸਤਨਾਮ ਸਿੰਘ ਮੁਖਲਿਆਣਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਕਿਸਾਨ ਹਾਜ਼ਰ ਸਨ। ਕੈਮਰਾਮੈਨ ਮਨਿੰਦਰ ਸਿੰਘ ਸੈਣੀ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਦੇਖੋ, ਇਹ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਸਾਡਾ ਟਰੈਕਟਰ ਮਾਰਚ ਆ, ਅਸੀਂ ਹੁਸ਼ਿਆਰਪੁਰ ਤੱਕ ਜਾਵਾਂਗੇ ਤੇ ਜਿਹੜੇ ਸਾਡੇ ਇਲਾਕੇ ਦੇ ਪ੍ਰਭਾਵਿਤ ਪਿੰਡ ਆ, ਜਿੱਥੇ ਇਹ ਜ਼ਮੀਨ ਜਿਹੜੀ ਆ ਚਾਹੁੰਦੇ ਅਸੀਂ ਲੈਣੀ, ਅਗਰੈਂਟ ਨੂੰ ਕਰ ਰਹੇ ਆ, ਉੱਥੇ ਵੀ ਅਸੀਂ ਜਾ ਕੇ ਅਸੀਂ ਰੈਲੀ ਕਰਾਂਗੇ। ਮਤਲਬ ਇਹ ਆ ਵੀ ਜਿਹੜੀ ਇਹ ਸਰਕਾਰ ਆਈ ਸੀ, ਲੋਕਾਂ ਨੇ ਸੋਚਿਆ ਸੀ ਵੀ ਇੱਥੇ ਲੰਮਾ ਟਾਈਮ ਕਾਂਗਰਸ ਰਾਜ ਕਰਦੀ ਰਹੀ ਆ, ਲੋਕਾਂ ਨੂੰ ਇਨਸਾਫ ਨਹੀਂ ਦੇ ਰਹੀ। ਅਕਾਲੀ ਆਏ, ਉਹ ਨਹੀਂ ਦੇ ਸਕੇ। ਉਹਨਾਂ ਨੇ ਨਵੀਂ ਪਾਰਟੀ ਚੁਣੀ ਸੀ ਕਿ ਅਸੀਂ ਨਵੀਂ ਪਾਰਟੀ ਜਿਹੜੀ ਉਹ ਇਹ ਕਰੂਗੀ, ਲੋਕਾਂ ਦਾ ਭਲਾ ਕਰੂ। ਪਰ ਇਹ ਲੋਕਾਂ ਦੇ ਘਰਾਂ ਦੇ ਉੱਤੇ ਤੇ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਨੇ ਸ਼ੁਰੂ ਕਰ ਲਏ ਇਸ ਇਸ ਸਰਕਾਰ ਨੇ, ਤੇ ਜਿਹਦੇ ਤੋਂ ਲੋਕ ਬਿਲਕੁਲ ਔਖੇ ਆ, ਬਿਲਕੁਲ ਨਾਰਾਜ਼ ਆ। ਜੇ ਤਾਂ ਕਿਸੇ ਸਰਕਾਰੀ ਕੰਮ ਲਈ ਉਹ ਜ਼ਮੀਨ ਚਾਹੀਦੀ ਹੋਵੇ, ਉਹਦੇ ਲਈ ਜੋ ਲੋਕੀ ਦੇਣ ਨੂੰ ਤਿਆਰ ਆ, ਕਿਤੇ ਹਵਾਈ ਅੱਡਾ ਬਣਨਾ ਹੋਵੇ, ਕੋਈ ਹੋਰ ਆ, ਕਿਉਂਕਿ ਭਾਜਪਾ ਇਹ ਸੋਚਦੀ ਆ ਕਿ ਪੰਜਾਬ ਆ ਇੱਕ ਇਹੋ ਜਿਹਾ ਜਿਹੜਾ ਚੇਤਨ ਸੂਬਾ, ਜਿਹੜਾ ਹਰ ਧੱਕੇ ਵਧੀਕੀ ਦੇ ਖਿਲਾਫ ਖੜਦਾ। ਜਦੋਂ ਵੀ ਕਿਤੇ ਉਹ ਸੋਚਦੇ ਜਿਹੜੀ ਅੰਦਰੋਂ ਗੱਲ ਉਹ ਜਿਹੜੀ ਆ, ਇਹ- ਇਹ ਮੋਹਰੇ ਹੋ ਕੇ ਉਹਦਾ ਵਿਰੋਧ ਕਰਦਾ। ਇਹ ਭਾਜਪਾ ਦੇ ਆਗੂਆਂ ਨੇ ਅੰਦਰ ਮਿਲ ਕੇ ਇਹਨਾਂ ਰਾਹੀਂ ਇਹ ਪਾਲਿਸੀ ਜਿਹੜੀ ਆ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਆਗੂਆਂ ਜਿਹੜੇ ਹੁੰਦੇ, ਆਗੂ ਹੁੰਦੇ, ਉਹਨਾਂ ਦੇ ਵਿੱਚ ਕਮਜ਼ੋਰੀਆਂ ਹੁੰਦੀਆਂ। ਜਦੋਂ ਨੌਵਾਂ ਨਵੇਂ ਆਉਂਦੇ ਆ, ਕਰੋੜਾਂ ਰੁਪਈਏ ਖਰਚ ਕੇ ਆਉਂਦੇ ਤੇ ਮੁੜ ਕੇ ਉਹਨੂੰ ਡਬਲ ਕਰਦੇ ਆ। ਉਹ ਬ- ਬਿਲਕੁਲ ਬਰੀਕੀ ਨਾਲ ਬਾਤ ਕਰਦੇ, ਧਿਆਨ ਕਰਦੇ ਆ, ਤੇ ਉਹ ਜਦੋਂ ਦੇਖਦੇ ਤਾਂ ਫਿਰ ਉਹ ਕਹਿੰਦੇ ਵੀ ਜਾਂ ਤਾਂ ਜੇਲ੍ਹ ਚਲੋ, ਨਹੀਂ ਤਾਂ ਸਾਡੇ ਵਾਲੀ ਪਾਲਿਸੀ ਲਾਗੂ ਕਰੋ। ਇਹ ਆ ਇੱਥੇ ਜਿਹੜੀ ਜਿਹੜੀ ਆਮ ਆਦਮੀ ਪਾਰਟੀ ਕਿਸਾਨਾਂ ਦੀਆਂ ਜ਼ਮੀਨਾਂ ਲੁੱਟਣ ਲਈ ਆ ਰਹੀ ਆ। ਅਗਲੀ ਗੱਲ ਇਹ ਹੁਣ ਕਰੂ, ਅਗਲੀ ਕੀ ਕਰੂਗੀ? ਇਹ ਲੋਕਾਂ ਦਾ ਵਿਰੋਧ ਦੇਖ ਕੇ ਇਹਨੂੰ ਬੰਦ ਕਰ ਦੂ, ਛੱਡ ਦਊ, ਤੇ ਅਗਲੀ ਵਾਰ ਇਹ ਕਹਿਣਗੇ ਵੀ ਨਾ, ਅਸੀਂ ਤਾਂ ਉਹ ਪਾਲਿਸੀ ਰੱਦ ਕਰਤੀ, ਛੱਡ ਦਿੱਤੀ। ਇਹਦੇ ਵਿੱਚੋਂ ਇਹ ਕਹਿਣਗੇ ਵੀ ਲੋਕਾਂ ਦੀ ਅਸੀਂ ਹਮਦਰਦੀ ਲੈ ਲਈਏ, ਅਗਲੀ ਵਾਰੀ ਚੋਣਾਂ ਨੂੰ ਫੇਰ ਅਸੀਂ ਮੁੜ ਕੇ ਆਈਏ ਮੋਹਰੇ। ਜੇ ਲੋਕ ਇਹ ਗਲਤੀ ਕਰਦੇ ਆ, ਅਗਲੀ ਵਾਰੀ ਇਹ ਸਰਕਾਰ ਨੂੰ ਬਣਾਉਣ ਲਈ ਤੁਰਦੇ ਆ, ਤੇ ਇਹ ਮਾਰੂ ਪਾਲਿਸੀ ਜਿਹੜੀ ਆ ਇਹ ਅਗਲੀ ਵਾਰੀ ਲਾਗੂ ਕੀਤੀ ਜਾਊਗੀ ਦੁਬਾਰਾ ਵੀ। ਮਤਲਬ ਇਹ ਹਾਲਤ ਆ। ਇਸ ਕਰਕੇ ਲੋਕਾਂ ਦਾ ਇੱਕੋ ਇੱਕ ਤਰੀਕਾ, ਇਕੱਠੇ ਹੋ ਕੇ ਲੜਨਾ ਧੱਕੇ ਤੇ ਵਧੀਕੀ ਦੇ ਖਿਲਾਫ। ਹੁਣ ਕਿਸਾਨਾਂ ਨੂੰ ਯੂਰੀਆ ਨਹੀਂ ਦਿੱਤਾ ਜਾ ਰਿਹਾ, ਉਹਨਾਂ ਦੀ ਫਸਲ ਯੂਰੀਆ ਕਰਕੇ ਬਰਬਾਦ ਹੋ ਰਹੀ ਆ। ਲੋਕ ਜਿਹੜੇ ਦੁਕਾਨਾਂ ਵਾਲੇ ਨਾਲ ਪੰਜ ਪੰਜ ਸੱਤ ਸੱਤ ਬੋਰੇ ਹੋਰ ਚੀਜ਼ਾਂ ਜਿਹੜੀਆਂ ਦੇ ਰਹੇ ਆ, ਕਿਸਾਨਾਂ ਨੂੰ ਦੇ ਰਹੇ ਆ। ਮਤਲਬ ਪੰਜਾਬ ਦਾ ਕਿਸਾਨ ਪਰੇਸ਼ਾਨ ਕੀਤਾ ਹੈ ਇਹਨਾਂ ਨੇ, ਸਿਰਫ ਇਸ ਕਰਕੇ ਕਿ ਜਥੇਬੰਦ ਹੋ ਕੇ ਲੜ ਰਹੇ ਆ, ਇਕੱਠੇ ਹੋ ਕੇ ਦੀਆਂ ਵਧੀਕੀਆਂ ਖਿਲਾਫ ਲੜ ਰਹੇ ਆ, ਹੋਰ ਕੋਈ ਮਸਲਾ ਨਹੀਂ ਹੈਗਾ। ਇਸ ਕਰਕੇ ਅੱਜ ਸਾਡਾ ਜਿਹੜਾ ਝੰਡਾ ਮਾਰਚ ਆ, ਇਸੇ ਹੀ ਪ੍ਰੋਗਰਾਮ ਦੇ ਤਹਿਤ ਆ। ਬਾਕੀ ਕਿਸਾਨ ਜਥੇਬੰਦੀਆਂ ਪੰਜਾਬ ਦੀਆਂ ਤੇ ਅਸੀਂ ਬਿਲਕੁਲ ਨਾਲ ਆ, ਤੇ ਉਹਨਾਂ ਦੀ ਹਰ ਮੰਗ ਦੇ ਉੱਤੇ ਅਸੀਂ ਨਾਲ ਉਹਨਾਂ ਦੇ ਨਾਲ ਖੜਾਂਗੇ, ਕਿਉਂਕਿ ਜਿੰਨੀ ਦੇਰ ਇਕੱਠੇ ਹੋ ਕੇ ਨਹੀਂ ਤ- ਕਰਾਂਗੇ, ਓਨੀ ਦੇਰ ਸਾਡੀ ਜਿੱਤ ਨਹੀਂ ਹੋ ਸਕਣੀ। ਅੱਜ ਅਸੀਂ ਉਹਨਾਂ ਪਿੰਡਾਂ 'ਚ ਵੀ ਜਾਵਾਂਗੇ ਤੇ ਉੱਥੇ ਜਾ ਕੇ ਵੀ ਰੈਲੀ ਕਰਾਂਗੇ ਤੇ ਲੋਕਾਂ ਨੂੰ ਇੱਕ ਜਿਹੜਾ ਚੰਗਾ ਸੁਨੇਹਾ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।